C I A the team under the supervision of S P D, D S P D ਤੇ ਇੰਚਾਰਜ C I A, ਉਹਨਾਂ ਦੀ ਟੀਮ ਨੂੰ ਇੱਕ ਚਾਰ ਬੰਦੇ ਅ, ਜਿਹੜਾ ਤਲਵੰਡੀ ਰਾਏ ਪਿੰਡ ਪੈਂਦਾ ਸਾਡਾ ਸਦਰ ਰਾਏਕੋਟ ਦਾ, ਉੱਥੇ ਆਪਾਂ ਇਹਨਾਂ ਨੂੰ ਰਾਊਂਡ ਰਾਊਂਡ ਅਪ ਕੀਤਾ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਸਵਿਫਟ ਗੱਡੀ ਤੇ ਆ ਰਹੇ ਸੀ, ਰੰਗ ਚਿੱਟੇ ਗੱਡੀ ਦੇ, ਤੇ ਉਸ ਦੇ ਵਿੱਚੋਂ ਆਪਾਂ ਨੂੰ ਚੈਕਿੰਗ ਕਰਨ ਤੇ ਇਹਨਾਂ ਵੱਲੋਂ heroine ਬਰਾਮਦ ਹੋਈ ਹੈ, ਜਿਹਦੀ ਕੁੱਲ ਜਿਹੜਾ ਟੋਟਲ ਉਹਦੀ ਕੁਆਂਟੀਟੀ ਹੈਗੀ ਆ ਉਹ ਤਿੰਨ ਕਿਲੋ ਤੇ ਚੌਂਤੀ ਗ੍ਰਾਮ। ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨ ਦੇ ਉੱਤੇ punjab police ਵੱਲੋਂ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਅ, ਕਾਰਵਾਈਆਂ ਚੱਲ ਰਹੀਆਂ ਨੇ। ਸਾਡਾ ਯੁੱਧ ਨਸ਼ਿਆਂ ਵਿਰੁੱਧ ਫੇਜ਼ ਟੂ ਤੇ ਨਾਲ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅ, ਇੱਕ ਮਿਸ਼ਨ ਮੋਡ ਦੇ ਤਹਿਤ ਆਪਾਂ ਸਾਰੇ ਲੱਗੇ ਹੋਏ ਹੈ, ਅ, ਉਸੇ ਲੜੀ ਦੇ ਵਿੱਚ ਲੁਧਿਆਣਾ ਦਿਹਾਤੀ ਪੁਲਿਸ ਨੂੰ ਕੱਲ੍ਹ ਇੱਕ ਬੜੀ ਚੰਗੀ ਸਫਲਤਾ ਮਿਲੀ, ਜਦੋਂ ਸਾਡੀ C I A the team under the supervision of S P D, D S P D ਤੇ ਇੰਚਾਰਜ C I A, ਉਹਨਾਂ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਆਪਾਂ ਚਾਰ ਬੰਦੇ ਅ, ਜਿਹੜਾ ਤਲਵੰਡੀ ਰਾਏ ਪਿੰਡ ਪੈਂਦਾ ਸਾਡਾ ਸਦਰ ਰਾਏਕੋਟ ਦਾ, ਉੱਥੇ ਆਪਾਂ ਇਹਨਾਂ ਨੂੰ ਰਾਊਂਡ ਰਾਊਂਡ ਅਪ ਕੀਤਾ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਸਵਿਫਟ ਗੱਡੀ ਤੇ ਆ ਰਹੇ ਸੀ, ਰੰਗ ਚਿੱਟੇ ਗੱਡੀ ਦੇ, ਤੇ ਉਸ ਦੇ ਵਿੱਚੋਂ ਆਪਾਂ ਨੂੰ ਚੈਕਿੰਗ ਕਰਨ ਤੇ ਇਹਨਾਂ ਵੱਲੋਂ ਅ, ਭਾਰੀ ਮਾਤਰਾ ਦੇ ਵਿੱਚ heroine ਬਰਾਮਦ ਹੋਈ ਹੈ, ਜਿਹਦੀ ਕੁੱਲ ਜਿਹੜਾ ਟੋਟਲ ਉਹਦੀ ਕੁਆਂਟੀਟੀ ਹੈਗੀ ਆ ਉਹ ਤਿੰਨ ਕਿਲੋ ਤੇ ਚੌਂਤੀ ਗ੍ਰਾਮ, ਅ, ਤੇ ਨਾਲ ਹੀ ਨਾਲ ਇੱਕ ਅਸਲਾ ਵੀ ਬਰਾਮਦ ਹੋਇਆ ਹੈ, ਜਿਹੜਾ ਬੱਤੀ ਬੋਰ ਦਾ ਅ, ਇੱਕ ਪਿਸਟਲ ਹੈਗਾ ਅ, ਦੇਸੀ, ਨਾਲ ਇੱਕ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ, ਅ, ਤੇ ਇਹਦੇ ਨਾਲ ਹੀ ਤੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਸੋ ਇੱਕ ਵੱਡੀ ਸਫਲਤਾ ਹੈਗੀ ਹੈ ਅ, ਜਿਹੜਾ ਸਾਡਾ ਆਨਗੋਇੰਗ ਆਪਰੇਸ਼ਨਸ ਹੈ ਉਹਦੇ ਵਿੱਚ ਲੁਧਿਆਣਾ ਦਿਹਾਤੀ ਪੁਲਿਸ ਦੀ ਹੈ।
ਜੀ ਸਰ, ਕੁਛ ਪਤਾ ਲੱਗਿਆ ਇਹ ਬਾਰਡਰ ਪਾਰ ਦੀ ਹੈ ਜਾਂ ਕਿਵੇਂ ਆ?
ਸਰ, ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ ਇਹ?
ਜੀ, ਇਹ ਜਿਹੜੇ ਜੀ ਤਿੰਨ ਬੰਦੇ ਹੈਗੇ ਹੈ, ਅ, ਇੱਕ ਸਾਡਾ ਮੇਨ ਬੌਬੀ ਜਸਵਿੰਦਰ ਉਰਫ ਬੌਬੀ ਅ, ਐਤੀਆਨੇ ਪਿੰਡ ਦਾ ਰਹਿਣ ਵਾਲਾ ਹੈ ਜੀ। ਇਸ ਤੇ ਪਹਿਲਾਂ ਵੀ ਅ, ਕਰੀਬ ਛੇ ਪਰਚੇ ਦਰਜ ਹੈ। ਇਹਦੇ ਵਿੱਚੋਂ ਇਹ ਦੋ 'ਚ ਈਵਨ ਸਾਨੂੰ ਵਾਂਟਡ ਵੀ ਸੀਗਾ।
ਜੀ।
ਸੋ ਇਹ ਇਹ ਇੱਕ ਵੱਡੀ ਕੈਚ ਹੈਗੀ ਹੈ ਮੈਂ ਇਹਨੂੰ ਕਹੂੰਗਾ। ਤੇ ਨਾਲ ਦੀ ਨਾਲ ਇਹਦਾ ਇੱਕ ਡਰਾਈਵਰ ਸੀਗਾ ਪ੍ਰਿੰਸ, ਅ, ਜਿਹੜਾ ਗੱਡੀ ਚਲਾਉਂਦਾ ਸੀ, ਉਹਨੂੰ ਇਹ ਕੁਝ ਪੈਸੇ ਦਿੰਦਾ ਸੀ ਅ, ਇ- ਇਸੇ ਸਮਾਨ ਵੇਚਣ ਲਈ। ਤੇ ਨਾਲ ਇੱਕ ਹੋਰ ਬੰਦਾ ਅਸੀਂ ਫੜਿਆ ਹੈ, ਅ, ਜਿਹੜਾ ਕਿ ਜਗਰਾਉਂ ਦਾ ਰਹਿਣ ਵਾਲਾ ਹੈ। ਉਹਦੇ ਉੱਤੇ ਵੀ ਪਹਿਲਾਂ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਹੈ, ਰਾਹੁਲ ਹੈ ਉਹਦਾ ਨਾਮ। ਸੋ ਇਹ ਤਿੰਨ ਬੰਦੇ ਜਗਰਾਉਂ ਜ਼ਿਲ੍ਹੇ ਦੇ ਹੈਗੇ ਨੇ। ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਸਪਲਾਇਰ ਸੀ, ਉਹ ਵੀ ਅ, ਇਹਨਾਂ ਨਾਲ ਹੀ ਸੀਗਾ ਕੱਲ੍ਹ ਜਦੋਂ ਰਾਉਂਡ ਅਪ ਕੀਤਾ ਉਹ, ਤੇ ਉਹ ਉਹ- ਉਹ ਅਟਾਰੀ ਅ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਸੋ ਬੇਸਿਕਲੀ ਇਹਨਾਂ ਦੇ ਜੋ ਸਾਨੂੰ ਪ੍ਰੀਲਿਮਿਨਰੀ ਪੁੱਛਗਿੱਛ ਪੁੱਛਗਿੱਛ 'ਚ ਪਤਾ ਚੱਲਿਆ ਹੈ, ਉਹ ਇਹੀ ਹੈ ਵੀ ਇਹ ਕ੍ਰਾਸ ਬਾਰਡਰ ਜਿਹੜਾ ਹੈਗਾ ਹੈ, ਅ, ਪਾਕਿਸਤਾਨ ਤੋਂ ਮੰਗਾ ਕੇ ਇਹ ਅੱਗੇ ਸਪਲਾਈ ਕਰਦੇ ਸੀਗੇ। ਤੋ ਇਹ ਕਾਫੀ ਮੈਂ ਕਹੂੰਗਾ ਇੰਪੋਰਟੈਂਟ ਅਚੀਵਮੈਂਟ ਹੈਗੀ ਹੈ ਸੀ ਆਈ ਏ ਟੀਮ ਦੀ।
ਪਹਿਲਾਂ ਵੀ ਰਾਊਂਡ ਲਾ ਚੁੱਕੇ ਹੈ ਸਰ ਇਦਾਂ ਦੀ heroine ਉੱਧਰੋਂ ਲਿਆ ਕੇ?
ਜੀ ਬਿਲਕੁਲ, ਜਿਵੇਂ ਪਹਿਲਾਂ ਵੀ ਇਹਨਾਂ ਨੇ ਡੈਫੀਨਿਟਲੀ, ਹੁਣ ਬਾਕੀ ਅਸੀਂ ਰਿਮਾਂਡ ਇਹਨਾਂ ਦਾ ਲੈ ਰਹੇ ਹਾਂ, ਕੋਰਟ 'ਚ ਪੇਸ਼ ਕਰਕੇ ਡਿਟੇਲਸ ਪਤਾ ਚੱਲੂਗਾ। ਬਟ ਜੇ ਤੁਸੀਂ ਦੇਖੋ ਤਾਂ ਰਾਹੁਲ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਪਹਿਲਾਂ ਮੁਕੱਦਮਾ ਹੈ, ਜਸਵਿੰਦਰ ਦੇ ਛੇ ਪਰਚੇ ਦਰਜ ਹੈ। ਸੋ ਇਹ ਇਹ ਪ੍ਰੀਲਿਮਿਨਰੀ ਪੁੱਛਗਿੱਛ ਇਹਨਾਂ ਨੇ ਮੰਨਿਆ ਵੀ ਵੀ ਪਹਿਲਾਂ ਵੀ ਇਦਾਂ ਦੀ ਕਾਰਵਾਈਆਂ ਇਹਨਾਂ ਨੇ ਕੀਤੀਆਂ ਨੇ। ਸੋ ਬਾਕੀ ਦਾ ਡਿਟੇਲ ਹੁਣ ਅਸੀਂ ਇਹਨਾਂ ਦਾ ਫੋਨ ਫੋਰੈਂਸਿਕਸ ਵੀ ਕਰਾਵਾਂਗੇ, ਟੈਕਨੀਕਲ ਐਨਾਲਿਸਿਸ ਸਾਰਾ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਹਨਾਂ ਵਿੱਚ ਅਸੀਂ ਡੀਪ ਡੀਪਲੀ ਡਿਗ ਕਰਕੇ ਤੇ ਕਾਫੀ ਖੁਲਾਸੇ ਹੋਰ ਹੋਣ ਦੀ ਉਮੀਦ ਹੈ।
ਜਿਹੜਾ ਅਸਲਾ ਜੀ ਉਹ ਨਜਾਇਜ਼ ਹੈ, ਦੋ ਦੋ ਨੰਬਰ ਦਾ ਹੈ?
ਜੀ ਬਿਲਕੁਲ, ਉਹ ਨਜਾਇਜ਼ ਹੈਗਾ ਬੱਤੀ ਬੋਰ।
ਕਿਹੜੀ ਜਗ੍ਹਾ ਤੇ ਸਪਲਾਈ ਕਰਦੇ ਸੀ ਜੀ ਇਹ ਜਿਹੜਾ?
ਇਹ ਜ਼ਿਆਦਾ ਇਹਨਾਂ ਦੀ ਜਿਹੜੀ ਏਰੀਆ ਆਫ ਆਪਰੇਸ਼ਨ ਸੀਗਾ ਜੀ, ਉਹ ਰਾਏਕੋਟ ਦਾ ਏਰੀਆ ਸੀਗਾ ਜੀ ਜ਼ਿਆਦਾ।
ਜੀ, ਤੇ ਪਹਿਲਾਂ ਬੇਲ ਤੇ ਸੀਗੇ ਜੀ ਇਹ ਜਿਹੜੇ ਕੇਸਾਂ ਦੇ ਵਿੱਚੋਂ ਪਹਿਲਾਂ ਵਾਂਟਡ ਸੀਗੇ?
ਜੀ। ਹਾਂ, ਪਹਿਲਾਂ ਇਹ ਜਿਹੜੇ ਚਾਰ ਕੇਸਾਂ 'ਚ ਬੇਲ ਤੇ ਸੀਗਾ, ਜਿਹੜੇ ਦੋ ਕੇਸਿਸ ਆ ਉਹਦੇ ਵਿੱਚ ਵੀ ਵਾਂਟਡ ਸੀਗਾ ਜਿਹੜਾ ਜ- ਜਸਵਿੰਦਰ ਉਰਫ ਬੌਬੀ ਹੈ ਕਹਿੰਦਾ।
ਠੀਕ ਹੈ।
ਤੇ ਕੋਈ ਸਪਲਾਈ ਚੇਨ ਸਰ ਪਤਾ ਲੱਗੀ ਕਿ ਮਤਲਬ ਉੱਥੋਂ?
ਠੀਕ ਹੈ ਜੀ।
ਨਹੀਂ, ਹਾਂ ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਜਿਹੜੇ ਤਿੰਨ ਬੰਦੇ ਸੀ, ਇਹਨਾਂ ਦੇ ਪਿੱਛੇ ਜਿਹੜਾ ਬੰਦਾ ਸੀ ਫੜਿਆ ਅ- ਅਟਾਰੀ ਵਾਲਾ, ਅ, ਉਹ ਹਰਪ੍ਰੀਤ ਹੈ ਉਹਦਾ ਨਾਮ, ਉਹ ਹੈਗਾ ਤੇ ਉਹਦੇ ਪਿੱਛੇ ਹੁਣ ਕੌਣ ਹੈਗਾ ਜਿਹਦੇ ਸਿੱਧਾ ਅ, ਪਾਕਿਸਤਾਨ 'ਚ ਟੱਚ ਹੋਊਗਾ, ਜਿਹੜਾ ਮੇਨ ਸਪਲਾਇਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜਾ ਕੋਰੀਅਰ ਦਾ ਕੰਮ ਕਰਦੇ ਆ, ਜਿਹੜੇ ਬਾਰਡਰ ਤੋਂ ਮੰਗਵਾਉਂਦੇ ਨੇ ਡਰੋਨ ਰਾਹੀਂ ਜਾਂ ਈਵਨ ਹਿਊਮਨ ਰਾਹੀਂ ਵੀ ਸਮਗਲਿੰਗ ਹੁੰਦੀ ਹੈ। ਸੋ ਉਹ ਕਿਹੜਾ ਬੰਦਾ ਹੈਗਾ, ਉਹ ਆਪਾਂ ਹੁਣ ਜਿਹੜੇ ਹਰਪ੍ਰੀਤ ਹੈ ਉਹ ਉਹਦੀ ਪੁੱਛਗਿੱਛ ਸਾਨੂੰ ਪੂਰੀ ਉਮੀਦ ਹੈ ਵੀ ਆਪਾਂ ਨੂੰ ਪਤਾ ਚੱਲ ਜਾਊਗਾ। ਉਹਦਾ ਫੋਨ ਫੋਰੈਂਸਿਕ, ਸਾਨੂੰ ਫੋਨ ਵੀ ਬਰਾਮਦ ਹੋ ਗਿਆ। ਸੋ ਡਿਟੇਲ 'ਚ ਉਹਦਾ ਫੋਨ ਵੀ ਐਨਾਲਿਸਿਸ ਕਰਾਂਗੇ ਸਾਰਾ ਵੀ ਉਹਦੇ ਵਿੱਚ ਕਿਹੜੇ ਬੰਦਿਆਂ ਦੇ ਟੱਚ 'ਚ ਹੈਗਾ ਉਹ ਹੋਰ ਬਾਰਡਰ ਦੇ, ਤੇ ਸਾਨੂੰ ਉਮੀਦ ਹੈ ਵੀ ਆਪਾਂ ਤਫਤੀਸ਼ 'ਚ ਹੋਰ ਇਹਦੇ ਵਿੱਚ ਅਰੈਸਟ ਡੈਫੀਨੇਟਲੀ ਹੋਣਗੇ।
ਠੀਕ ਹੈ ਜੀ।
ਸਰ, ਕੁਛ ਅਮਾਊਂਟ ਦਾ ਪਤਾ ਲੱਗਿਆ? ਅਮਾਊਂਟ ਵਾਈਜ਼ ਜਿਵੇਂ ਪੰਜ ਕਰੋੜ ਦੇ ਕਰੀਬ ਕਿਲੋ ਹੁੰਦੀ ਹੈ ਅੰਤਰਰਾਸ਼ਟਰੀ ਬਾਜ਼ਾਰ 'ਚ ਜੀ।
ਨਹੀਂ, ਉਹ ਦੇਖੋ, ਮੈਂ ਫਿਰ ਉਹੀ ਕਹੂੰਗਾ ਜੀ, ਉਹ ਸਾਡਾ ਪਰਪਸ ਨਹੀਂ ਹੈ ਵੀ ਆਪਾਂ ਉਹਨੂੰ ਕੁਆਂਟੀਫਾਈ ਕਰੀਏ।
ਜੀ।
ਸਾਡਾ ਤਾਂ ਇਹ ਹੈ ਵੀ ਜਿਹੜੇ ਇਹ ਚੇਨ ਇੰਪੋਰਟੈਂਟ ਇੱਕ ਚੇਨ ਸਪਲਾਈ ਚੇਨ ਸੀਗੀ ਆਪਣੇ ਡਿਸਟ੍ਰਿਕਟ ਦੀ, ਅ, ਜਿਹੜੀ ਕ੍ਰਾਸ ਬਾਰਡਰ ਆ ਰਹੀ ਸੀ, ਆਪਾਂ ਉਹਨੂੰ ਤੋੜਨ 'ਚ ਕਾਮਯਾਬ ਹੋਏ ਹਾਂ ਤੇ ਇਹ ਇੱਕ ਅ, ਮੈਂ ਸ਼ਲਾਘਾ ਕਰਨਾ ਚਾਹੁੰਦਾ ਸਾਡੀ ਸਾਰੀ ਹੀ ਟੀਮ ਦਾ, ਤੇ ਅ, ਇਹ ਇੱਕ ਵਧੀਆ ਇੱਕ ਅਚੀਵਮੈਂਟ ਹੈਗੀ ਹੈ। Thank you.
ਠੀਕ।
ਠੀਕ ਹੈ।
ਸਰਕਾਰ।